ਨਾ ਆਪ ਦਾ ਭਗਤ ਕਹਾਉਂਦਾ ਅਤੇ ਨਾ ਹੀ ਆਪ ਜੀ ਦੀ ਸੇਵਾ ਕਰਨ ਵਾਲਾ ਸੇਵਕ ਕਹਾਉਂਦਾ ਹਾਂ। ਮੈਂ ਤਾਂ ਆਪ ਜੀ ਦਾ ਹੀ ਰੂਪ ਹੋ ਗਿਆ ਹਾਂ। ਰਾਮ ਜਨ ਹੋਉ ਨਾ ਭਗਤ ਕਹਾਉ, ਸੇਵਾ ਕਰੂੰ ਨਾ ਦਾਸਾ। ਗੁਣੀ ਜੋਗ ਜਗੇ ਕਛੁ ਨਾ ਜਾਨੋ, ਤਾਂ ਤੇ ਰਹੂੰ ਉਦਾਸਾ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਆਪਣੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਵਿੱਚ ਆਪ ਹੀ ਲਿਖ ਦਿੱਤਾ ਕਿ ਉਸ ਪਰਮ ਉੱਚ ਆਨੰਦਮਈ ਅਵਸਥਾ ਦਾ ਬਿਆਨ ਕਰਦੇ ਹਨ ਕਿ ਪਰਮਾਤਮਾ ਜੀ, ਮੈਂ ਆਪ ਜੀ ਦਾ ਨਾਮ ਜਪ ਕੇ ਆਪ ਜੀ ਦਾ ਹੀ ਰੂਪ ਹੋ ਗਿਆ ਹਾਂ। ਅੱਜ ਗੁਰੂ ਪਿਆਰੇ ਸਾਧ ਸੰਗਤ ਦੇਖੀਏ ਕਿ ਬਹੁਤ ਸਾਰੇ ਕਥਾਵਾਚਕ ਜਿਹੜੇ ਆਪਣੇ ਆਪ ਨੂੰ ਕਹਾਉਂਦੇ ਕਿ ਬਹੁਤ ਵੱਡੇ ਅਸੀਂ ਕਥਾਵਾਚਕ ਹਾਂ, ਉਹ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਭਗਤ ਕਹਿ ਕੇ ਸੰਬੋਧਨ ਕਰਦੇ ਹਨ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਲੱਖਾਂ ਹੀ ਸੇਵਕ ਹੋਏ ਹਨ। ਰਾਜਿਆਂ ਦੀ ਗਿਣਤੀ ਕਰ ਲਈਏ, ਗੁਰੂ ਪਿਆਰੇ ਸਾਧ ਸੰਗਤ ਜੀ, ਉਹਨਾਂ ਦੇ ਪਰਿਵਾਰਾਂ ਦੀ ਗਿਣਤੀ ਕਰ ਲਈਏ, ਦੇਖ ਲਓ ਕਿੰਨੇ ਹੋ ਜਾਂਦੇ ਹਨ। ਤੇ ਉਹਨਾਂ ਨੂੰ ਭਗਤ ਕਹਿਣਾ ਬਾਣੀ ਦਾ ਤਿਰਸਕਾਰ ਕਰਨ ਦੇ ਬਰਾਬਰ ਹੈ, ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜੀਓ, ਜਦੋਂ ਲਿਖ ਹੀ ਦਿੱਤਾ ਬਾਣੀ ਗੁਰੂ, ਗੁਰੂ ਹੈ ਬਾਣੀ, ਕਿ ਭਾਈ ਜਿਹੜੀ ਬਾਣੀ ਹੈ ਉਹੀ ਗੁਰੂ ਹੈ, ਫਿਰ ਭਗਤ ਔਰ ਵਿੱਚ ਕੋਈ ਮਤਲਬ ਨਹੀਂ ਰਹਿ ਜਾਂਦਾ। ਇਸੇ ਕਰਕੇ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਰਾਮ ਜਨ ਹੋਉ ਨਾ ਭਗਤ ਕਹਾਉ, ਸੇਵਾ ਕਰੁ ਨਾ ਦਾਸਾ। ਕਿ ਹੇ ਪਰਮਾਤਮਾ, ਮੈਂ ਤੇਰਾ ਨਾਮ ਜਪ ਕੇ ਤੇਰਾ ਹੀ ਰੂਪ ਹੋ ਗਿਆ ਹਾਂ। ਪ੍ਰਭੂ ਜੀ, ਨਾ ਮੈਂ ਆਪ ਦਾ ਦਾਸ ਅਤੇ ਨਾ ਹੀ ਭਗਤ ਕਹਾਉਣਾ ਹਾਂ, ਕਿ ਮੈਂ ਆਪ ਦਾ ਨਾਮ ਜਪ ਕੇ ਆਪ ਜੀ ਦਾ ਹੀ ਰੂਪ ਹੋ ਗਿਆ। ਹੁਣ ਮੈਂ ਨਾ ਆਪ ਦਾ ਦਾਸ, ਨਾ ਆਪ ਦਾ ਭਗਤ ਕਹਾਉਣਾ ਅਤੇ ਨਾ ਹੀ ਆਪ ਜੀ ਦੀ ਸੇਵਾ ਕਰਨ ਵਾਲਾ ਸੇਵਕ ਕਹਾਉਣਾ ਹਾਂ।
ਮੈਂ ਤਾਂ ਆਪ ਜੀ ਦਾ ਹੀ ਰੂਪ ਹੋ ਗਿਆ ਹਾਂ। ਪ੍ਰਭੂ ਜੀ, ਨਾ ਮੈਂ ਕੋਈ ਜੋਗ ਅਤੇ ਯੱਗ ਕਰਨ ਵਾਲੇ ਗੁਣ ਜਾਣਦਾ ਹਾਂ, ਇਹਨਾਂ ਦੇ ਕਰਨ ਤੋਂ ਮੈਂ ਉਪਰਾਮ ਰਹਿੰਦਾ, ਮੈਨੂੰ ਕਰਨ ਦੀ ਲੋੜ ਨਹੀਂ ਹੈ। ਭਗਤ ਹੁਆ ਤੋ ਚੜੇ ਬੜਾਈ, ਜੋਗ ਕਰੂ ਜਗ ਜਾਣੈ। ਗੁਣ ਹੁਆ ਤੋ ਗੁਣੀ ਜਨ ਗਏ, ਗੁਣੀ ਆਪ ਕੋ ਤਾਨੈ। ਕਹੇ ਪ੍ਰਭੂ, ਜੋ ਜੀਵ ਆਪ ਜੀ ਦੀ ਭਗਤੀ ਕਰਦਾ ਹੈ, ਕਿ ਜਿਹੜਾ ਵੀ ਜੀਵ ਪਰਮਾਤਮਾ ਦਾ ਨਾਮ ਜਪਦਾ ਹੈ, ਸੇਵਾ ਸਿਮਰਨ ਕਮਾਈ ਕਰਦਾ ਹੈ, ਤਨੋ ਮਨੋ ਧਨੋ ਸੇਵਾ ਕਰਦਾ ਹੈ, ਉਸ ਦੀ ਮਹਿਮਾ ਵਧੇਗੀ। ਕਿ ਜਿਹੜਾ ਵੀ ਜੀਵ ਆਪਾਂ ਗੁਰੂ ਪਿਆਰੀ ਸਾਧ ਸੰਗਤ ਦੇਖੀਏ, ਅੱਜ ਦੇ ਸਮੇਂ ਦੇ ਵਿੱਚ ਇਹ ਗੱਲ ਸੱਚ ਹੈ ਕਿ ਜਿਹੜਾ ਵੀ ਜੀਵ ਪਰਮਾਤਮਾ ਦਾ ਨਾਮ ਜਪਦਾ, ਉਹਦੇ ਨਾਮ ਦੀ ਸੇਵਾ ਕਰਦਾ, ਉਹਦੀ ਮਹਿਮਾ ਵੱਧਦੀ ਜਾਂਦੀ ਹੈ। ਜੇਕਰ ਕੋਈ ਜੀਵ ਯੁੱਗਾਂ ਦੀ ਸਾਧਨਾ ਕਰਦਾ ਹੈ, ਕਿ ਕੋਈ ਜੀਵ ਯੁੱਗਾਂ ਦੀ ਸਾਧਨਾ ਕਰਦਾ, ਉਹ ਜੋਗੀ ਕਰਕੇ ਜਾਣਿਆ ਜਾਂਦਾ ਹੈ। ਜੇਕਰ ਕੋਈ ਗੁਣਵਾਨ ਹੈ ਤੇ ਉਸ ਨੂੰ ਸੰਸਾਰੀ ਲੋਕ ਗੁਣੀ ਕਹਿਣਗੇ ਵੀ ਇਹਦੇ ਕੋਲ ਗੁਣ ਬਹੁਤ ਹੈ। ਗੁਣੀ ਆਪਣੇ ਆਪ ਨੂੰ ਹੀ ਉੱਤਮ ਮੰਨਦਾ ਹੈ ਕਿ ਮੇਰੇ ਵਰਗਾ ਕੋਈ ਹੋਰ ਹੈ ਹੀ ਨਹੀਂ ਹੈ, ਮੇਰੇ ਵਰਗਾ ਹੋਰ ਗੁਣੀ ਗੁਣੀ ਜਿਹੜਾ ਕੌਣ ਹੈ। ਨਾ ਮੈਂ ਮਮਤਾ ਮੋਹ ਨਾ ਮੋਇਆ, ਜੇ ਸਭ ਜਾਏ ਬੁਲਾਈ। ਦੋ ਜਖ ਪਿਸਤ ਦੋ ਸਮ ਕਰ ਜਾਣੇ, ਦੂ ਤੁਰ ਕੈ ਪਾਈ। ਨਾ ਹੀ ਮੈਨੂੰ ਸੰਸਾਰ ਦੀ ਝੂਠੀ ਮਮਤਾ ਨੇ ਮੋਹ ਲਿਆ ਹੈ, ਕਿ ਭਾਈ ਨਾ ਹੀ ਮੈਨੂੰ ਸੰਸਾਰ ਦੀ ਜਿਹੜੀ ਝੂਠੀ ਮੋਹ ਮਾਇਆ ਹੈ ਉਸਨੇ ਮੈਨੂੰ ਮੋਹਿਆ ਹੈ। ਇਹ ਸਭ ਮੇਰੇ ਤੋਂ ਬਹੁਤ ਦੂਰ ਚਲੇ ਗਏ ਹਨ, ਕਿ ਮੈਨੂੰ ਮੋਹ ਨਹੀਂ ਸਕਦੇ, ਇਹ ਮੇਰੇ ਤੋਂ ਬਹੁਤ ਦੂਰ ਚਲੇ ਗਏ ਹਨ। ਮੈਂ ਨਰਕ ਅਤੇ ਸਵਰਗ ਦੋਹਾਂ ਨੂੰ ਇੱਕ ਸਮਾਨ ਕਰਕੇ ਜਾਣਦਾ ਹਾਂ ਕਿ ਮੇਰੇ ਵਾਸਤੇ ਨਰਕ ਔਰ ਸਵਰਗ ਦੋਨੋਂ ਹੀ ਇੱਕ ਸਮਾਨ ਹਨ, ਇਸ ਲਈ ਮੈਂ ਦੋਵਾਂ ਨੂੰ ਹੀ ਤਿਆਗ ਦਿੱਤਾ ਹੈ। ਕਿ ਭਾਈ ਮਨ ਦੇ ਵਿੱਚ ਡਰ ਹੁੰਦਾ ਹੈ ਲੋਕਾਂ ਦੇ, ਤੇ ਉਹ ਸਵਰਗ ਦੀ ਆਸ ਰੱਖਦੇ ਹਨ। ਕਿਉਂ? ਕਿਉਂਕਿ ਨਰਕਾਂ ਦੇ ਵਿੱਚ ਕੋਈ ਜਾਣਾ ਨਹੀਂ ਚਾਹੁੰਦਾ। ਨਰਕਾਂ ਨੂੰ ਮਾੜਾ ਗਿਣਿਆ ਗਿਆ, ਸਵਰਗਾਂ ਨੂੰ ਚੰਗਾ ਗਿਣਿਆ ਗਿਆ। ਪਰ ਦੋਨਾਂ ਦੇ ਵਿੱਚ ਦੇਖੇ ਗੁਰੂ ਪਿਆਰੇ ਸਾਧ ਸੰਗਤ ਜੀਓ, ਅੱਜ ਤੱਕ ਕਿਸੇ ਨੇ ਆਣ ਕੇ ਦੱਸਿਆ ਨਹੀਂ ਹੈ ਕਿ ਸਵਰਗ ਕਿਹੋ ਜਿਹਾ ਹੈ ਤੇ ਨਰਕ ਕਿਹੋ ਜਿਹਾ ਹੈ, ਅੱਜ ਤੱਕ ਕਿਸੇ ਨੇ ਦੱਸਿਆ ਨਹੀਂ ਹੈ। ਇਸ ਕਰਕੇ ਸਤਿਗੁਰੂ ਜੀ ਫਰਮਾਉਂਦੇ, ਮੈਂ ਤਾਂ ਦੋਨਾਂ ਦਾ ਹੀ ਤਿਆਗ ਕਰ ਦਿੱਤਾ ਹੈ। ਮੈਂ ਤੈਂ ਤੈਂ ਮੈਂ ਦੇਖ ਸਕਲ ਜਗ ਮੈਂ ਤੈ ਮੂਲ ਗਵਾਈ, ਜਬ ਮਨ ਸਮਤਾ ਏਕ ਏਕ ਮਨ ਤਬੇ ਏਕ ਹੈ ਭਾਈ। ਸੰਸਾਰੀ ਜੀਵ ਮੈਂ ਮੇਰੀ ਦੇ ਵਿੱਚ ਫਸੇ ਹੋਏ ਹਨ, ਮੈਂ ਮੇਰੀ ਦੇ ਹੰਕਾਰ ਕਾਰਨ ਪ੍ਰਭੂ ਪਰਮਾਤਮਾ ਨੂੰ ਭੁੱਲੇ ਹੋਏ ਹਨ। ਇਸੇ ਹੰਕਾਰ ਵਿੱਚ ਪ੍ਰਭੂ ਨੂੰ ਦਿਲੋਂ ਭੁਲਾ ਦਿੱਤਾ ਹੈ। ਪਰ ਜਦੋਂ ਕੋਈ ਇਹ ਜੀਵ ਦਾ ਮਨ ਸੰਸਾਰ ਦੀ ਝੂਠੀ ਮਮਤਾ ਨੂੰ ਤਿਆਗ ਕੇ ਇੱਕ ਪ੍ਰਭੂ ਨਾਲ ਸੱਚਾ ਪ੍ਰੇਮ ਕਰਦਾ, ਤਦ ਇਹ ਜੀਵ ਪ੍ਰਭੂ ਦੇ ਵਿੱਚ ਇੱਕ ਹੀ ਹੋ ਜਾਂਦਾ ਹੈ ਕਿ ਪ੍ਰਭੂ ਪਰਮਾਤਮਾ ਦੇ ਨਾਲ ਇਸ ਦਾ ਮੇਲ ਹੋ ਜਾਂਦਾ ਹੈ। ਕ੍ਰਿਸ਼ਨ ਕਰੀਮ ਰਾਮ ਹਰ ਰਾਘਵ ਜਬ ਲਗ ਏਕ ਨਾ ਪੇਖਾ, ਵੇਦ ਕਤੇਬ ਕੁਰਾਨ ਪੁਰਾਨ ਸਹਿਜ ਏਕ ਨਹੀਂ ਦੇਖਾ। ਕ੍ਰਿਸ਼ਨ ਕਰੀਮ ਰਾਮ ਹਰ ਅਤੇ ਰਾਘਵ ਆਦ ਉਸ ਸਰਵ ਵਿਆਪੀ ਪ੍ਰਭੂ ਦੇ ਅਣਗਿਣਤ ਨਾਮ ਹਨ। ਇਸ ਗੱਲ ਦਾ ਅਨੁਭਵ ਉਦੋਂ ਤੱਕ ਨਹੀਂ ਹੁੰਦਾ ਜਦੋਂ ਤੱਕ ਜੀਵ ਸਭ ਜੀਵਾਂ ਨੂੰ ਇੱਕ ਸਮਾਨ ਨਹੀਂ ਦੇਖਦਾ। ਫਿਰ ਭਾਵੇਂ ਉਹ ਵੇਦ ਕੁਰਾਨ ਸਾਰੇ ਪੜ੍ਹ ਲਵੇ, ਪਰ ਸਹਿਜ ਅਵਸਥਾ ਦੀ ਪ੍ਰਾਪਤੀ ਤਾਂ ਉਹ ਪ੍ਰਭੂ ਦੇ ਨਾਮ ਜਪਣ ਨਾਲ ਹੀ ਹੋਣੀ ਹੈ। ਜੋ ਜੋ ਕਰੇ ਪੂਜੇ ਸੋਈ ਸੋਈ ਕਾਂਚੀ, ਸਹਿਜ ਭਾਵ ਸਤ ਹੋਈ। ਕਹੇ ਰਵਿਦਾਸ ਮੈਂ ਤਾਹਿ ਇਕ ਪੂਜੂੰ, ਜਾ ਕੈ ਗਾਮ ਠਾਮ ਨਹੀਂ ਕੋਈ। ਪ੍ਰਭੂ ਤੋਂ ਬਿਨਾਂ ਕਿਸੇ ਹੋਰ ਦੀ ਪੂਜਾ ਕਰਨੀ ਹੈ ਤਾਂ ਉਹ ਕੱਚੀ ਭਾਵ ਝੂਠੀ ਹੈ। ਕਿ ਇੱਕ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੇਕਰ ਕਿਸੇ ਹੋਰ ਦੀ ਪੂਜਾ ਕਰਨੀ ਤੇ ਸਤਿਗੁਰੂ ਜੀ ਕਹਿੰਦੇ ਉਹ ਝੂਠੀ ਹੈ ਔਰ ਕੱਚੀ ਪੂਜਾ ਹੈ। ਸਹਿਜ ਅਵਸਥਾ ਰੂਪੀ ਸੱਚੀ ਪੂਜਾ ਨੂੰ ਕਰਕੇ ਜੀਵ ਉਸ ਸਤ ਸਰੂਪ ਪਰਮਾਤਮਾ ਦੀ ਪ੍ਰਾਪਤੀ ਕਰ ਲੈਂਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਥਨ ਕਰਦੇ, ਮੈਂ ਤਾਂ ਉਸ ਪ੍ਰਭੂ ਦੀ ਪੂਜਾ ਕਰਦਾ ਹਾਂ ਜਿਸਦਾ ਕੋਈ ਖਾਸ ਸਥਾਨ ਅਤੇ ਨਾਮ ਨਹੀਂ ਹੈ। ਉਹ ਪ੍ਰਭੂ ਬ੍ਰਹਮੰਡ ਦੇ ਕਣ ਕਣ ਵਿੱਚ ਸਮਾਇਆ ਹੋਇਆ ਹੈ। ਕਿ ਜਿਹੜਾ ਮੇਰਾ ਪ੍ਰਭੂ ਹੈ ਉਹ ਕਣ ਕਣ ਦੇ ਵਿੱਚ ਸਮਾਇਆ ਹੋਇਆ ਹੈ, ਉਹ ਕਿਤੇ ਇੱਕ ਜਗ੍ਹਾ ਨਹੀਂ ਹੈ, ਉਹ ਤਾਂ ਹਰ ਜਗ੍ਹਾ ਮੌਜੂਦ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਆਪਣੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਵਿੱਚ ਲਿਖ ਦਿੱਤਾ, ਰਾਮ ਜਨਹੁ ਨਾ ਭਗਤ ਕਉ ਸੇਵਾ ਕਰੂੰ ਨਾ ਦਾਸਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਪ੍ਰਭੂ ਚ ਅਭੇਦ ਹੋ ਕੇ ਉਸ ਪਰਮ ਉੱਚ ਆਨੰਦਮਈ ਅਵਸਥਾ ਦਾ ਬਿਆਨ ਕਰਦੇ ਹਨ। ਪਰਮਾਤਮਾ ਜੀ, ਮੈਂ ਆਪ ਦਾ ਨਾਮ ਜਪ ਕੇ ਆਪ ਜੀ ਦਾ ਹੀ ਰੂਪ ਹੋ ਗਿਆ ਹਾਂ। ਕਿ ਹੇ ਪ੍ਰਭੂ ਜੀ, ਹੇ ਪਰਮਾਤਮਾ ਜੀ, ਮੈਂ ਆਪ ਦਾ ਨਾਮ ਜਪ ਕੇ ਆਪ ਜੀ ਦਾ ਹੀ ਰੂਪ ਹੋ ਗਿਆ ਹਾਂ। ਨਾ ਮੈਂ ਹੁਣ ਆਪ ਦਾ ਦਾਸ ਕਹਾਉਂਦਾ, ਨਾ ਮੈਂ ਭਗਤ ਕਹਾਉਂਦਾ, ਨਾ ਹੀ ਆਪ ਜੀ ਦੀ ਸੇਵਾ ਕਰਨ ਵਾਲਾ ਸੇਵਕ ਕਹਾਉਂਦਾ ਹਾਂ, ਨਾ ਹੀ ਆਪ ਜੀ ਦੀ ਸੇਵਾ ਕਰਨ ਵਾਲਾ ਹਾਂ। ਸਗੋਂ ਉਸ ਪ੍ਰਭੂ ਪਰਮਾਤਮਾ ਜੀ, ਮੈਂ ਤਾਂ ਆਪ ਦਾ ਨਾਮ ਜਪ ਕੇ ਆਪ ਜੀ ਦਾ ਹੀ ਰੂਪ ਹੋ ਗਿਆ ਹਾਂ। ਸੋ ਗੁਰੂ ਪਿਆਰੇ ਸਾਧ ਸੰਗਤ ਜੀਓ, ਉਸ ਪਰਮਾਤਮਾ ਦਾ ਨਾਮ, ਸੇਵਾ, ਸਿਮਰਨ, ਕਮਾਈ ਕਰਕੇ ਕੋਈ ਵੀ ਆਪਣਾ ਜੀਵਨ ਸਫਲਾ ਕਰ ਸਕਦਾ। ਇੱਥੇ ਜਾਤ ਪਾਤ ਕੋਈ ਮਾਇਨੇ ਨਹੀਂ ਰਖਾਉਂਦੀ ਕਿ ਜਾਤ ਪਾਤ ਹੀ ਸਭ ਕੁਝ ਹੈ, ਨਹੀਂ। ਸਤਿਗੁਰ ਜੀ ਫਰਮਾਉਂਦੇ, ਭਾਈ ਕੋਈ ਵੀ ਜੀਵ ਉਸ ਪ੍ਰਭੂ ਦਾ ਨਾਮ, ਸੇਵਾ, ਸਿਮਰਨ, ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰ ਸਕਦਾ ਹੈ। ਦੇਤਾ ਰਹੇ ਹਜ਼ਾਰ ਵਰਸ, ਮੁੱਲਾ ਚਾਹੇ ਅਜ਼ਾਨ, ਰਵਿਦਾਸ ਖੁਦਾ ਨਹੀਂ ਮਿਲ ਸਕੈ ਜੋ ਲੋ ਮਨ ਸ਼ੈਤਾਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਖੁਦਾ ਨਾਲ ਸੱਚੀ ਪ੍ਰੀਤੀ ਤੋਂ ਬਿਨਾਂ ਭਾਵੇਂ ਹਜ਼ਾਰਾਂ ਹੀ ਵਾਰ, ਹਜ਼ਾਰਾਂ ਸਾਲ ਅਸੀਂ ਕਹਿੰਦੇ ਬਾਂਗ ਦਿੰਦੇ ਰਹੀਏ, ਭਾਵ ਆਵਾਜ਼ਾਂ ਮਾਰੀ ਜਾਈਏ, ਉਹ ਅਗਿਆਨੀ ਹੈ। ਚਾਹੇ ਕਿਸੇ ਗੁਰਦੁਆਰੇ ਦਾ ਭਾਈ ਹੋਵੇ, ਚਾਹੇ ਮੰਦਰ ਦਾ ਪੰਡਿਤ ਹੋਵੇ, ਚਾਹੇ ਕੋਈ ਮੁੱਲਾ ਹੋਵੇ, ਕੋਈ ਵੀ ਹੋਵੇ। ਸਤਿਗੁਰ ਜੀ ਕਹਿੰਦੇ ਜਦ ਤੱਕ ਉਸਦੇ ਮਨ ਦੇ ਵਿੱਚ ਸ਼ੈਤਾਨ ਹੈ, ਮਨ ਦੇ ਵਿੱਚ ਪਾਪ ਹੈ, ਉਦੋਂ ਤੱਕ ਉਸਨੂੰ ਖੁਦਾ ਦੀ, ਪਰਮਾਤਮਾ ਦੀ, ਪ੍ਰਭੂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਜਦੋਂ ਤੱਕਰ ਜੀਵ ਦੇ ਅੰਦਰ, ਮਨ ਦੇ ਅੰਦਰ ਸ਼ੈਤਾਨ ਹੈ, ਉਦੋਂ ਤੱਕਰ ਜੀਵ ਪ੍ਰਭੂ ਨੂੰ ਹਾਸਲ ਨਹੀਂ ਕਰ ਸਕਦਾ। ਮਨ ਦੇ ਵਿੱਚ ਪਾਪ ਹੈ ਤਾਂ ਜੀਵ ਪ੍ਰਭੂ ਪਰਮਾਤਮਾ ਨੂੰ ਨਹੀਂ ਹਾਸਲ ਕਰ ਸਕਦਾ, ਭਾਵੇਂ ਜਿੰਨੀਆਂ ਮਰਜ਼ੀ ਆਵਾਜ਼ਾਂ ਸਵੇਰੇ ਸ਼ਾਮ ਮਾਰੀ ਜਾਵੇ। ਫਿਰ ਚਾਹੇ ਉਹ ਕੋਈ ਮੁੱਲਾ ਹੋਵੇ, ਚਾਹੇ ਕੋਈ ਗ੍ਰੰਥੀ ਹੋਵੇ, ਚਾਹੇ ਕੋਈ ਪਾਠੀ ਹੋਵੇ, ਚਾਹੇ ਕੋਈ ਪੰਡਤ ਹੋਵੇ, ਚਾਹੇ ਕੋਈ ਪਾਸਟਰ ਹੋਵੇ, ਕੋਈ ਵੀ ਹੋਵੇ। ਸਤਿਗੁਰ ਜੀ ਬਖਸ਼ਿਸ਼ ਕਰਦੇ ਭਾਈ ਕਿਸੇ ਵੀ ਧਰਮ ਦਾ ਕਿਉਂ ਨਾ ਹੋਵੇ, ਜੇਕਰ ਮਨ ਦੇ ਵਿੱਚ ਸ਼ੈਤਾਨ ਹੈ, ਮਨ ਵਿੱਚ ਪਾਪ ਹੈ, ਮਨ ਦੇ ਵਿੱਚ ਈਰਖਾ ਹੈ, ਤਾਂ ਗੁਰੂ ਪਿਆਰੇ ਸਾਧ ਸੰਗਤ ਜੀਓ, ਪ੍ਰਭੂ ਕਹਿੰਦੇ ਉਸ ਨੂੰ ਨਹੀਂ ਪ੍ਰਾਪਤ ਹੋ ਸਕਦਾ। ਦੇਤਾ ਰਹੇ ਹਜ਼ਾਰ ਬਰਸ ਮੁੱਲਾ ਚਾਹੇ ਅਜ਼ਾਨ, ਰਵਿਦਾਸ ਖੁਦਾ ਨਹੀਂ ਮਿਲ ਸਕੇ ਜੋ ਲੋ ਮਨ ਸ਼ੈਤਾਨ। ਕਿ ਜਿੰਨਾ ਚਿਰ ਮਨ ਦੇ ਵਿੱਚ ਪਾਪ ਹੈ, ਉਹ ਪ੍ਰਭੂ ਪਰਮਾਤਮਾ ਨਹੀਂ ਮਿਲ ਸਕਦਾ। ਇਸ ਕਰਕੇ ਗੁਰੂ ਪਿਆਰੇ ਸਾਧ ਸੰਗਤ ਜੀਓ, ਸਤਿਗੁਰਾਂ ਦੀ ਬਾਣੀ ਦੇ ਅਨੁਸਾਰ ਆਪਣਾ ਜੀਵਨ ਸਫਲਾ ਕਰੀਏ ਜੀ। ਜੈ ਗੁਰਦੇਵ।